ਬਾਈ ਜੀ, ਆਖਿਰ ਕੀ ਜਿਹੜੀ ਅਜਿਹੀ ਗੱਲ ਹੈ ਕਿ ਹੁਣ ਤੁਹਾਨੂੰ ਫਿਰ ਜਿਹੜਾ ਮੀਡੀਆ ਦੇ ਸਾਹਮਣੇ ਆਉਣਾ ਪੈ ਗਿਆ, ਕਿਉਂਕਿ ਪਾਸਟਰ ਜਸ਼ਨ ਗਿੱਲ ਦੇ ਵੱਲੋਂ ਸਰੈਂਡਰ ਕਰ ਦਿੱਤਾ ਗਿਆ ਹੈ, ਉਹ ਤੇ ਮਾਮਲਾ ਦਰਜ ਹੋ ਗਿਆ, ਜੇਲ੍ਹ ਭੇਜ ਦਿੱਤਾ ਗਿਆ ਹੈ, ਅੱਗੇ ਸੁਣਵਾਈ ਹੈ ਜਿਹੜੀ ਉਹ ਚੱਲੂਗੀ, ਤੇ ਹੁਣ ਤੁਹਾਡੇ ਵੱਲੋਂ ਜਿਹੜਾ ਪ੍ਰਸ਼ਾਸਨ ਦੇ ਉੱਤੇ ਸਵਾਲ ਖੜੇ ਕੀਤੇ ਗਏ ਨੇ, ਆਖਰ ਉਹ ਕੀ ਦੋਸ਼ ਹੈ, ਕੀ ਸਵਾਲ ਹੈ?
ਮਤਲਬ ਵੀ ਜਿਹੜੇ ਮੈਂ ਇਹਨਾਂ ਨੂੰ ਕਿਹਾ ਸੀ ਜੀ, ਕੁਲਵੰਤ ਕੌਰ ਅਤੇ ਰਚਨਾ ਬਾਵਾ ਸਰਪੰਚ ਸੀ ਜਿਹੜਾ ਨਾਲ ਹੀ ਇਹਨਾਂ ਦੇ, ਅਤੇ ਇੱਕ ਹੈ ਆਸ਼ੀਸ਼ ਜਿਹਨੇ ਵਰਦੀ ਪਾ ਕੇ ਮੈਨੂੰ ਧਮਕੀਆਂ ਦਿੰਦਾ ਜੀ, ਅਤੇ ਇਹਨਾਂ ਬਾਰੇ ਮੈਂ ਕਿਹਾ ਜੀ ਕਾਰਵਾਈ ਕਰੋ ਜੀ। ਕਹਿੰਦਾ ਜਿੱਥੇ ਜ਼ੋਰ ਲੱਗਦਾ ਲਾ ਲਾ, ਮੈਂ ਕਿਸੇ ਨੂੰ ਅਰੈਸਟ ਨਹੀਂ ਕਰਨਾ, ਜੋ ਵੀ ਕਰਨਾ ਤੂੰ ਕਰ ਸਕਦਾ ਜੀ। ਹਾਂਜੀ,
ਇਹ ਇਹ ਵਰਡਿੰਗ ਕਿਹਦੀ ਸੀ? ਐਸ ਐਚ ਓ ਦੀਨਾਨਗਰ ਦੀ?
ਹਾਂਜੀ, ਦੀਨਾਨਗਰ ਦੇ ਐਸ ਐਚ ਓ ਸਾਹਿਬ ਨੇ ਜੀ। ਅਤੇ ਨੌ ਤਰੀਕ ਨੂੰ ਮੈਨੂੰ ਉੱਥੇ ਬੁਲਾਇਆ ਸੀ ਜਦੋਂ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਨਾ ਸੀ ਜੀ, ਅਤੇ ਇਹਨਾਂ ਨੇ ਜੀ ਐਸ ਐਚ ਓ ਸਾਹਿਬ ਨੇ ਉੱਥੇ ਇਹਨਾਂ ਨੂੰ ਕੁਰਸੀਆਂ 'ਤੇ ਬਹਾਲਿਆ ਦਾ ਸੀ ਅਤੇ ਚਾਹ ਪਿਆਉਣ ਡਿਆ ਸੀ ਜੀ, ਅਤੇ ਮੈਂ ਵੀਡੀਓ ਬਣਾਉਣ ਲੱਗਾ ਸੀ ਜੀ, ਅਤੇ ਮੇਰਾ ਮੋਬਾਇਲ ਜਿਹੜਾ ਸੀ ਇਹਨਾਂ ਨੇ ਖੋਹ ਲਿਆ ਸੀ। ਕਹਿੰਦੇ ਵੀਡੀਓ ਨਹੀਂ ਆਪਾਂ। ਮੈਂ ਕਿਹਾ ਜੀ ਤੁਸੀਂ ਜਦੋਂ ਇਹ ਮੁਜਰਮ ਆ ਅਤੇ ਇਹਨਾਂ ਨੂੰ ਤੁਸੀਂ ਉਹਦੇ ਵਿੱਚ ਬਹਾਲੋ, ਹਵਾਲਾਤ 'ਚ ਬਹਾਲੋ ਜੀ, ਅਤੇ ਉਹਨਾਂ ਨੂੰ ਕੁਰਸੀਆਂ 'ਤੇ ਬਹਾਲ ਕੇ ਚਾਹ ਪਿਆਉਣ ਡਿਆ। ਕਹਿੰਦਾ ਜੋ ਤੂੰ ਕਰਨਾ ਕਰ ਲਾ ਅਤੇ ਮੈਂ ਕੋਈ ਕਾਰਵਾਈ ਨਹੀਂ ਕਰਨੀ।
ਕਿ ਦ- ਫੈਸਲਾ ਇਸ ਕਰਕੇ ਕਹਿ ਰਿਹਾ ਕਿ ਜਿਹੜੀ ਕੁਲਵੰਤ ਕੌਰ ਡਾਕਟਰ ਹੈ, ਇੱਕ ਰਚਨਾ ਬਾਵਾ, ਇੱਕ ਸਰਪੰਚ, ਇੱਕ ਆਸ਼ੀਸ਼ ਗਿੱਲ ਜਿਹੜਾ, ਵੀ ਇਹਨਾਂ ਦੇ ਨਾਲ ਤੂੰ ਫੈਸਲਾ ਕਰ ਲੈ, ਤੈਨੂੰ ਜਿੰਨੇ ਪੈਸੇ ਚਾਹੀਦੇ ਪੈਸੇ ਦੇ ਦਿੰਦੇ ਆ। ਮਤਲਬ ਇੱਕ ਕੁੜੀ ਦੀ ਡੈਥ ਹੋ ਜਾਂਦੀ ਹੈ, ਬਲਾਤਕਾਰ ਕਰਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ, ਫਿਰ ਫੈਸਲਾ ਕਿਸ ਚੀਜ਼ ਦਾ ਵੀ ਜੀ ਇਹਨਾਂ ਦੀ ਧੀਆਂ ਭੈਣਾਂ ਨਾਲ ਹੋਵੇ, ਫਿਰ ਇਹਨੂੰ ਪਤਾ ਲੱਗੇ ਵੀ ਮੌਤ ਦਾ ਮੁੱਲ ਕੀ ਹੈ।
ਸਿਮਰਨ ਜੀ, ਵਾਰ-ਵਾਰ ਜਿਹੜਾ ਜ਼ਿਕਰ ਹੈ ਉਹ ਡਾਕਟਰ ਕੁਲਵੰਤ ਕੌਰ ਦਾ ਆਉਂਦਾ, ਆਖਰ ਇਹ ਡਾਕਟਰ ਕੁਲਵੰਤ ਕੌਰ ਹੈ ਕੌਣ?
ਇਹ ਕੁਲਵੰਤ ਕੌਰ ਜੀ ਨੇ ਕੁੜੀ ਦਾ ਅਬੋਰਸ਼ਨ ਕੀਤਾ ਸੀ ਜਦੋਂ ਪ੍ਰੈਗਨੈਂਟ ਸੀ, ਉਹ ਤੋਂ ਬਾਅਦ ਇਹਨੇ ਅਬੋਰਸ਼ਨ ਕੀਤਾ ਸੀ, ਅਬੋਰਸ਼ਨ ਦੌਰਾਨ ਜਿਹੜੀ ਅੰਮ੍ਰਿਤਸਰ ਜਾ ਕੇ ਉਹਦੀ ਡੈਥ ਹੋ ਗਈ ਸੀ।
ਤਾਂ ਇਹ ਇਹ ਜਿਹੜੀ ਹੈ ਉਸ ਡਾਕਟਰ ਦੇ ਵੱਲੋਂ ਕੀਤਾ ਗਿਆ ਸੀ, ਉਹਦਾ ਕੋਈ ਮੈਡੀਕਲ ਹੈ ਜਾਂ ਹਸਪੀਟਲ ਹੈ, ਕੀ ਹੈ ਉਹਦੇ ਕੋਲ ਜਿਹੜਾ ਸਰਟੀਫਾਈਡ ਹੈ ਉਹ ਕੁਲਵੰਤ ਕੌਰ ਜਿਹੜੀ ਡਾਕਟਰ?
ਇੱਦਾਂ ਦਾ ਕੋਈ ਡਾਕੂਮੈਂਟ ਉਹਦੇ ਕੋਲ ਨਹੀਂ ਹੈ। ਜਦੋਂ ਉਹਦੀ ਵੀਡੀਓ ਵਾਇਰਲ ਹੋ ਰਹੀ ਹੈ ਪੰਜ ਅਪ੍ਰੈਲ ਤੋਂ, ਉਹਨੇ ਆਪਣਾ ਕਲੀਨਿਕ ਹੀ ਬੰਦ ਕਰ ਚੁੱਕੀ ਹੈ, ਕੋਈ ਉੱਥੇ ਜਾਂਦਾ ਨਹੀਂ। ਹੁਣ ਇਸ ਟਾਈਮ ਸ਼ਰੇਆਮ ਘਰ ਘੁੰਮਦੇ, ਜਦੋਂ ਐਸ ਐਚ ਓ ਨੂੰ ਜਾਂਦੇ ਆ ਉਹਦੇ ਕੋਲ ਤੇ ਉਹ ਕਹਿੰਦਾ ਤੂੰ ਜੋ ਕਰਨਾ ਕਰ ਲੈ, ਮੈਂ ਅਰੈਸਟ ਨਹੀਂ ਕਰਨਾ।
ਪਾਸਟਰ ਜਸ਼ਨ ਗਿੱਲ ਦੇ ਮੁੱਦੇ ਦੇ ਵਿੱਚ ਅੱਜ ਫਿਰ ਇੱਕ ਨਵਾਂ ਮੋੜ ਆਇਆ। ਦੱਸ ਦਈਏ ਕਿ ਨੌ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਪਾਸਟਰ ਜਸ਼ਨ ਗਿੱਲ ਦੇ ਵੱਲੋਂ ਗੁਰਦਾਸਪੁਰ ਕੋਰਟ ਦੇ ਵਿੱਚ ਜਾ ਕੇ ਜਿਹੜਾ ਸਰੈਂਡਰ ਕਰ ਦਿੱਤਾ ਗਿਆ ਸੀ, ਕਿਉਂਕਿ ਉਸ ਦੀ ਭੈਣ ਅਤੇ ਉਸ ਦੇ ਭਰਾ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ। ਤਾਂ ਹੁਣ ਉਸ ਲੜਕੀ ਦੇ ਜਿਹੜੇ ਪਿਤਾ ਫਿਰ ਸਾਹਮਣੇ ਆਏ ਨੇ, ਉਹਨਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਤੇ ਜਿਹੜੇ ਵੱਡੇ ਸਵਾਲ ਖੜੇ ਕਰੇ ਗਏ ਨੇ। ਸਾਡੇ ਨਾਲ ਮੌਜੂਦ ਨੇ। ਬਾਈ ਜੀ, ਆਖਿਰ ਕੀ ਜਿਹੜੀ ਅਜਿਹੀ ਗੱਲ ਹੈ ਕਿ ਹੁਣ ਤੁਹਾਨੂੰ ਫਿਰ ਜਿਹੜਾ ਮੀਡੀਆ ਦੇ ਸਾਹਮਣੇ ਆਉਣਾ ਪੈ ਗਿਆ, ਕਿਉਂਕਿ ਪਾਸਟਰ ਜਸ਼ਨ ਗਿੱਲ ਦੇ ਵੱਲੋਂ ਸਰੈਂਡਰ ਕਰ ਦਿੱਤਾ ਗਿਆ ਹੈ, ਉਹ ਤੇ ਮਾਮਲਾ ਦਰਜ ਹੋ ਗਿਆ, ਜੇਲ੍ਹ ਭੇਜ ਦਿੱਤਾ ਗਿਆ ਹੈ, ਅੱਗੇ ਸੁਣਵਾਈ ਹੈ ਜਿਹੜੀ ਉਹ ਚੱਲੂਗੀ, ਤੇ ਹੁਣ ਤੁਹਾਡੇ ਵੱਲੋਂ ਜਿਹੜਾ ਪ੍ਰਸ਼ਾਸਨ ਦੇ ਉੱਤੇ ਸਵਾਲ ਖੜੇ ਕੀਤੇ ਗਏ ਨੇ, ਆਖਰ ਉਹ ਕੀ ਦੋਸ਼ ਹੈ, ਕੀ ਸਵਾਲ ਹੈ?
ਜੀ। ਮੈਨੂੰ ਦੀਨਾਨਗਰ ਐਸ ਐਚ ਓ ਸਾਹਿਬ ਨੇ ਨੌ ਤਰੀਕ ਨੂੰ ਬੁਲਾਇਆ ਸੀ ਜੀ, ਅਤੇ ਉੱਥੇ ਦੀ ਭੈਣ ਅਤੇ ਭਰਾ ਨੂੰ ਪੁਲਿਸ ਰਿਮਾਂਡ ਵਿੱਚ ਲਿਆਦਾ ਸੀ ਜੀ।
ਜੀ। ਹੂੰ
ਔਰ ਉੱਥੇ ਇਹਨਾਂ ਨੇ ਐਸ ਐਚ ਓ ਸਾਹਿਬ ਨੇ ਮੈਨੂੰ ਦਬਕੇ ਮਾਰੇ।
ਹੂੰ
ਮੈਨੂੰ ਕਹਿੰਦਾ ਸੀ ਵੀ ਤੂੰ ਮਤਲਬ ਵੀ ਜਿਹੜੇ ਮੈਂ ਇਹਨਾਂ ਨੂੰ ਕਿਹਾ ਸੀ ਜੀ ਕੁਲਵੰਤ ਕੌਰ ਅਤੇ ਰਚਨਾ ਬਾਵਾ ਸਰਪੰਚ ਸੀ ਜਿਹੜਾ ਨਾਲ ਹੀ ਇਹਨਾਂ ਦੇ, ਅਤੇ ਇੱਕ ਹੈ ਆਸ਼ੀਸ਼ ਸੀ ਜਿਹਨੇ ਵਰਦੀ ਪਾ ਕੇ ਮੈਨੂੰ ਧਮਕੀਆਂ ਦਿੰਦਾ ਜੀ, ਅਤੇ ਇਹਨਾਂ ਬਾਰੇ ਮੈਂ ਕਿਹਾ ਜੀ ਕਾਰਵਾਈ ਕਰੋ ਜੀ। ਕਹਿੰਦਾ ਜਿੱਥੇ ਜ਼ੋਰ ਲੱਗਦਾ ਲਾ ਲਾ, ਮੈਂ ਕਿਸੇ ਨੂੰ ਅਰੈਸਟ ਨਹੀਂ ਕਰਨਾ, ਜੋ ਵੀ ਕਰਨਾ ਤੂੰ ਕਰ ਸਕਦਾ ਜੀ। ਹਾਂਜੀ
ਇਹ ਇਹ ਵਰਡਿੰਗ ਕਿਹਦੀ ਸੀ? ਐਸ ਐਚ ਓ ਦੀਨਾਨਗਰ ਦੀ
ਹਾਂਜੀ, ਦੀਨਾਨਗਰ ਦੇ ਐਸ ਐਚ ਓ ਸਾਹਿਬ ਨੇ ਜੀ।
ਜੀ। ਇਹ ਇਹ ਗੱਲਬਾਤ ਕਿਸ ਦਿਨ ਹੁੰਦੀ ਆ ਜਦੋਂ ਜਸ਼ਨ ਪਾਸਟਰ ਦੀ ਭੈਣ ਅਤੇ ਭਰਾ ਨੂੰ ਜਿਹੜਾ ਉਹ ਗ੍ਰਿਫਤਾਰ ਕਰਕੇ ਲਿਆਂਦਾ ਗਿਆ ਸੀ, ਉਦੋਂ ਦੀ ਸਾਰੀ ਘਟਨਾ ਹੈ?
ਹਾਂਜੀ, ਇਹ ਜੀ ਜਦੋਂ ਪੁਲਿਸ ਨੇ ਪੁਲਿਸ ਰਿਮਾਂਡ ਲਿਆ ਸੀ ਜੀ, ਸੱਤ ਤਰੀਕ ਨੂੰ ਗ੍ਰਿਫਤਾਰ ਕੀਤਾ ਸੀ ਜੀ, ਅਤੇ ਨੌ ਤਰੀਕ ਨੂੰ ਮੈਨੂੰ ਉੱਥੇ ਬੁਲਾਇਆ ਸੀ ਜਦੋਂ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਨਾ ਸੀ ਜੀ।
ਹੂੰ
ਅਤੇ ਇਹਨਾਂ ਨੇ ਜੀ ਐਸ ਐਚ ਓ ਸਾਹਿਬ ਨੇ ਉੱਥੇ ਇਹਨਾਂ ਨੂੰ ਕੁਰਸੀਆਂ 'ਤੇ ਬਹਾਲਿਆ ਦਾ ਸੀ ਅਤੇ ਚਾਹ ਪਿਆਉਣ ਡਿਆ ਸੀ ਜੀ। ਅਤੇ ਮੈਂ ਵੀਡੀਓ ਬਣਾਉਣ ਲੱਗਾ ਸੀ ਜੀ ਅਤੇ ਮੇਰਾ ਮੋਬਾਇਲ ਜਿਹੜਾ ਸੀ ਇਹਨਾਂ ਨੇ ਖੋਹ ਲਿਆ ਸੀ। ਕਹਿੰਦੇ ਵੀਡੀਓ ਨਹੀਂ ਆਪਾਂ। ਮੈਂ ਕਿਹਾ ਜੀ ਤੁਸੀਂ ਜਦੋਂ ਇਹ ਮੁਜਰਮ ਆ ਤਾਂ ਇਹਨਾਂ ਨੂੰ ਤੁਸੀਂ ਉਹਦੇ ਵਿੱਚ ਬਹਾਲੋ, ਹਵਾਲਾਤ 'ਚ ਬਹਾਲੋ ਜੀ, ਅਤੇ ਉਹਨਾਂ ਨੂੰ ਕੁਰਸੀਆਂ 'ਤੇ ਬਹਾਲ ਕੇ ਚਾਹ ਪਿਆਉਣ ਡਿਆ। ਕਹਿੰਦਾ ਜੋ ਤੂੰ ਕਰਨਾ ਕਰ ਲਾ, ਨਾ ਮੈਂ ਰਚਨਾ ਬਾਵਾ ਨੂੰ, ਨਾ ਕੁਲਵੰਤ ਕੌਰ ਨੂੰ, ਨਾ ਡੈਨੀਅਲ ਗਿੱਲ ਨੂੰ ਅਤੇ ਨਾ ਹੀ ਆਪਣੇ ਆਸ਼ੀਸ਼ ਨੂੰ ਵਰਦੀ ਵਾਲੇ 'ਤੇ ਮੈਂ ਕੋਈ ਕਾਰਵਾਈ ਨਹੀਂ ਕਰਨੀ। ਅਤੇ ਉਲਟਾ ਮੇਰੇ 'ਤੇ ਦਬਾਅ ਬਣਾ ਰਿਹਾ ਜੀ, ਇਹਨਾਂ ਦੇ ਮੈਂ ਨਾਂ ਕੱਢ ਲਾਂਗਾ, ਅਤੇ ਮਤਲਬ ਕੰਪਰਮਾਈਜ਼ ਵੱਲੋਂ ਗੱਲ ਕਰਨ ਡਿਆ ਵੀ ਡਾਕਟਰਾਂ ਨਾਲ ਕਰ ਜੀ। ਹਾਂਜੀ।
ਤਾਂ ਬਾਈ ਜੀ, ਜਿਹੜਾ ਤੁਹਾਡੇ ਵੱਲੋਂ ਲੰਬੇ ਸਮੇਂ ਤੋਂ ਜਿਹੜਾ ਕੇਸ ਲਟਕ ਰਿਹਾ, ਉਹਦੀ ਤੁਸੀਂ ਪੈਰਵਾਈ ਕਰਵਾਉਣ ਦੇ ਲਈ, ਆਪਣੀ ਧੀ ਦੇ ਇਨਸਾਫ ਦੇ ਲਈ ਜਿਹੜੀਆਂ ਦਰ ਦਰ ਦੀਆਂ ਠੋਕਰਾਂ ਖਾ ਰਹੇ ਹੋ, ਤਾਂ ਕਿਸੇ ਵੱਡੇ ਅਧਿਕਾਰੀ ਦੇ ਨਾਲ ਗੱਲ ਤੁਸੀਂ ਕੀਤੀ ਹੈ? ਕਿਸੇ ਐਸ ਐਚ ਤੋਂ ਉੱਪਰ ਡੀ ਐਸ ਪੀ ਨਾਲ ਗੱਲ ਕੀਤੀ ਹੋਵੇ ਜਾਂ ਐਸ ਪੀ ਨਾਲ ਗੱਲ ਕੀਤੀ ਹੋਵੇ, ਕਿਸੇ ਵੱਡੇ ਅਧਿਕਾਰੀ ਨਾਲ ਗੱਲ ਕੀਤੀ ਹੈ?
ਨਹੀਂ ਜੀ ਸਰ ਜੀ, ਮੈਂ ਨਹੀਂ ਜੀ ਗਿਆ ਜੀ ਕਿਸੇ ਕੋਲੋਂ ਵੀ ਜੀ।
ਹੂੰ ਤੁਸੀਂ ਗਏ ਕਿਉਂ ਨਹੀਂ?
ਹਾਂਜੀ।
ਕਿਉਂ ਪੁਲਿਸ ਪ੍ਰਸ਼ਾਸਨ ਤੋਂ ਭਰੋਸਾ ਉੱਠ ਗਿਆ ਤੁਹਾਡਾ?
ਨਹੀਂ, ਮੈਨੂੰ ਪੁਲਿਸ ਪ੍ਰਸ਼ਾਸਨ 'ਤੇ ਯਕੀਨ, ਮੈਂ ਡਰਦਾ ਹੀ ਜਾਂਦਾ ਨਹੀਂ ਆ ਜੀ। ਮੈਨੂੰ ਦਬਕੇ ਮਾਰਦੇ ਆ, ਮੈਂ ਡਰਦਾ ਹੀ ਜਾਂਦਾ ਹੀ ਨਹੀਂ ਹੁਣ ਜੀ। ਹਾਂਜੀ।
ਤਾਂ ਸਿਮਰਨ ਜੀ, ਇਹ ਇਹ ਗੱਲ ਕੀ ਆ ਸਾਰੀ? ਇੱਕ ਪਾਸੇ ਜਿਹੜਾ ਉਹਨਾਂ ਦੇ ਵੱਲੋਂ ਸਰੈਂਡਰ ਕੀਤਾ ਜਾਂਦਾ ਜਸ਼ਨ ਗਿੱਲ ਦੇ ਵੱਲੋਂ, ਉਹਨਾਂ ਨੂੰ ਅਦਾਲਤ ਲਿਜਾਇਆ ਜਾਂਦਾ, ਰਿਮਾਂਡ ਲਿਆ ਜਾਂਦਾ, ਮੁੜ ਕੇ ਜੇਲ੍ਹ ਭੇਜ ਦਿੱਤਾ ਜਾਂਦਾ, ਤਾਂ ਪੁਲਿਸ ਪ੍ਰਸ਼ਾਸਨ ਆ ਜਿਹੜਾ ਇੱਕ ਲੜਕੀ ਦੇ ਪਿਓ ਨੂੰ ਇਨਸਾਫ ਦਿਵਾਉਣ ਦੀ ਬਜਾਏ ਦਬਕੇ ਮਾਰਦੀ ਹੈ।
ਬਿਲਕੁਲ ਇਹ ਗੱਲ ਸੱਚ ਹੈ ਕਿ ਉਹ ਦਬਕੇ ਮਾਰ ਰਹੇ ਸੀ। ਇੰਸਪੈਕਟਰ ਜਿਹੜਾ ਉੱਥੇ ਦਾ ਦੀਨਾਨਗਰ ਦਾ ਇੰਸਪੈਕਟਰ ਆ, ਉਹ ਦਬਕੇ ਮਾਰਦਾ ਇਹਨਾਂ ਨੂੰ ਕਿ ਇੱਕ ਤਾਂ ਦਬਾਅ ਬਣਾ ਰਿਹਾ ਕਿ ਫੈਸਲਾ ਕਰ ਲਓ, ਕਿ ਦ- ਫੈਸਲਾ ਇਸ ਕਰਕੇ ਕਹਿ ਰਿਹਾ ਕਿ ਜਿਹੜੀ ਕੁਲਵੰਤ ਕੌਰ ਡਾਕਟਰ ਹੈ, ਇੱਕ ਰਚਨਾ ਬਾਵਾ, ਇੱਕ ਸਰਪੰਚ, ਇੱਕ ਆਸ਼ੀਸ਼ ਗਿੱਲ ਜਿਹੜਾ, ਵੀ ਇਹਨਾਂ ਦੇ ਨਾਲ ਤੂੰ ਫੈਸਲਾ ਕਰ ਲੈ, ਤੈਨੂੰ ਜਿੰਨੇ ਪੈਸੇ ਚਾਹੀਦੇ ਸੀ ਪੈਸੇ ਦੇ ਦਿੰਦੇ ਆ।
ਹੂੰ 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 ਹੂੰ
ਮਤਲਬ ਇੱਕ ਕੁੜੀ ਦੀ ਡੈਥ ਹੋ ਜਾਂਦੀ ਹੈ, ਬਲਾਤਕਾਰ ਕਰਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ, ਫਿਰ ਫੈਸਲਾ ਕਿਸ ਚੀਜ਼ ਦਾ ਵੀ ਜੀ ਇਹਨਾਂ ਦੀ ਧੀਆਂ ਭੈਣਾਂ ਨਾਲ ਹੋਵੇ ਫਿਰ ਇਹਨੂੰ ਪਤਾ ਲੱਗੇ ਵੀ ਮੌਤ ਦਾ ਮੁੱਲ ਕੀ ਹੈ।
ਸਿਮਰਨ ਜੀ, ਵਾਰ-ਵਾਰ ਜਿਹੜਾ ਜ਼ਿਕਰ ਹੈ ਉਹ ਡਾਕਟਰ ਕੁਲਵੰਤ ਕੌਰ ਦਾ ਆਉਂਦਾ, ਆਖਰ ਇਹ ਡਾਕਟਰ ਕੁਲਵੰਤ ਕੌਰ ਹੈ ਕੌਣ?
ਇੱਕ ਕੁਲਵੰਤ ਕੌਰ ਜੀ ਨੇ ਕੁੜੀ ਦਾ ਅਬੋਰਸ਼ਨ ਕੀਤਾ ਸੀ ਜਦੋਂ ਪ੍ਰੈਗਨੈਂਟ ਸੀ, ਉਹ ਤੋਂ ਬਾਅਦ ਇਹਨੇ ਅਬੋਰਸ਼ਨ ਕੀਤਾ ਸੀ। ਅਬੋਰਸ਼ਨ ਦੌਰਾਨ ਜਿਹੜੀ ਅੰਮ੍ਰਿਤਸਰ ਜਾ ਕੇ ਉਹਦੀ ਡੈਥ ਹੋ ਗਈ ਸੀਗੀ।
ਤਾਂ ਇਹ ਇਹ ਜਿਹੜੀ ਆ ਉਸ ਡਾਕਟਰ ਦੇ ਵੱਲੋਂ ਕੀਤਾ ਗਿਆ ਸੀ, ਉਹਦਾ ਕੋਈ ਮੈਡੀਕਲ ਹੈ ਜਾਂ ਹਸਪੀਟਲ ਹੈ, ਕੀ ਹੈ ਉਹਦੇ ਕੋਲ ਜਿਹੜਾ ਸਰਟੀਫਾਈਡ ਹੈ ਉਹ ਕੁਲਵੰਤ ਕੌਰ ਜਿਹੜੀ ਡਾਕਟਰ?
ਇੱਦਾਂ ਦਾ ਕੋਈ ਡਾਕੂਮੈਂਟ ਉਹਦੇ ਕੋਲ ਨਹੀਂ ਹੈ। ਜਦੋਂ ਉਹਦੀ ਵੀਡੀਓ ਵਾਇਰਲ ਹੋਣੀ ਹੈ ਪੰਜ ਅਪ੍ਰੈਲ ਤੋਂ, ਉਹਨੇ ਆਪਣਾ ਕਲੀਨਿਕ ਹੀ ਬੰਦ ਕਰ ਚੁੱਕੀ ਹੈ, ਕੋਈ ਉੱਥੇ ਜਾਂਦਾ ਨਹੀਂ। ਹੁਣ ਇਸ ਟਾਈਮ ਸ਼ਰੇਆਮ ਘਰ ਘੁੰਮਦੇ, ਜਦੋਂ ਐਸ ਐਚ ਓ ਨੂੰ ਜਾਂਦੇ ਉਹਦੇ ਕੋਲ ਅਤੇ ਉਹ ਕਹਿੰਦਾ ਤੂੰ ਜੋ ਕਰਨਾ ਕਰ ਲੈ, ਅਸੀਂ ਮੈਂ ਅਰੈਸਟ ਨਹੀਂ ਕਰਦਾ। ਉਹ ਇੱਕ ਡਾਕਟਰ ਸੀਗੀ, ਡਾਕਟਰ ਨਹੀਂ ਹੈਗੀ, ਇੱਕ ਦਾਈ ਸੀਗੀ ਜਿਹੜੀ ਪਿੰਡਾਂ 'ਚ ਪੁਰਾਣੇ ਰਿਵਾਜ 'ਚ ਦਾਈ ਸਿਸਟਮ ਕਹਿੰਦੇ ਸੀਗੇ, ਉਹ ਸੀਗੀ। ਉਹਨੇ ਆਪਣਾ ਕਲੀਨਿਕ ਖੋਲ੍ਹ ਰੱਖਿਆ ਸੀਗਾ ਅਤੇ ਉੱਥੇ ਉਹਦਾ ਅਬੋਰਸ਼ਨ ਹੋਇਆ, ਤਾਂ ਅਬੋਰਸ਼ਨ ਦੌਰਾਨ ਉਹਦੀ ਚਲੋ ਦੱਸਿਆ ਤੁਹਾਨੂੰ ਮੈਂ ਕਿ ਉਹਦੀ ਅੰਮ੍ਰਿਤਸਰ ਜਾ ਕੇ ਉਹਦੀ ਡੈਥ ਹੋ ਗਈ ਸੀਗੀ। ਉਹਨੂੰ ਅਰੈਸਟ ਨਹੀਂ ਕਰਦੇ। ਦੇਖੋ, ਇੱਕ ਉਹਦਾ ਪੂਰਾ ਰੋਲ ਹੈ ਕਿ ਇੱਕ ਇੱਕ ਕਤਲ ਨਹੀਂ, ਦੋ ਦੋ ਕਤਲ, ਇੱਕ ਛੋਟੇ ਬੱਚੇ ਦਾ ਅਤੇ ਇੱਕ ਇਹਦਾ ਕੁੜੀ ਦਾ, ਦੋ ਦੋ ਕਤਲ ਕੀਤੇ ਨੇ ਅਤੇ ਇਹਨੂੰ ਅਰੈਸਟ ਨਹੀਂ ਕਰਦੇ।
ਤਾਂ ਇੱਕ ਨਾਮ ਜਿਹੜੀ ਹੋਰ ਚਰਚਾ ਦੇ ਵਿੱਚ ਤੁਸੀਂ ਲਿਆ ਰਹੇ ਹੋ, ਰਚਨਾ ਬਾਵਾ, ਇਹ ਰਚਨਾ ਬਾਵਾ ਜਿਹੜੀ ਹੈ ਉਹ ਕੌਣ ਹੈ?
ਰਚਨਾ ਬਾਬਾ ਨੇ ਪੂਰੀ ਕਾਰਵਾਈ ਕੀਤੀ ਸੀਗੀ ਜਿਹੜੀ ਹਸਪੀਟਲ 'ਚ ਸੀਗੀ। ਉਹਨੇ ਪਹਿਲਾਂ ਗੁਰਦਾਸਪੁਰ ਤੋਂ ਛੁੱਟੀ ਦੇਤੀ ਸੀ, ਛੁੱਟੀ ਦੇ ਕੇ ਇਹਦੀ ਪੂਰੀ ਫਾਈਲ ਬੰਦ ਕਰਤੀ ਸੀਗੀ। ਕੁੜੀ ਜਦੋਂ ਘਰ ਜਾਂਦੀ ਹੈ, ਘਰ ਜਾ ਕੇ ਉਹਦੇ ਪੇਨ ਸ਼ੁਰੂ ਹੋਣਾ, ਫਿਰ ਇਹ ਗੁਰਦਾਸਪੁਰ ਤੋਂ ਛੁੱਟੀ, ਉਹਨੇ ਛੁੱਟੀ ਜ਼ਬਰਦਸਤ ਛੁੱਟੀ ਕਰਤੀ ਕਿ ਇਹਦੇ ਪੇਨ ਕੋਈ ਇੱਦਾਂ ਵੀ ਬਹੁਤਾ ਵੱਡਾ ਕੋਈ ਹੈ ਨਹੀਂ ਇਹਨੇ। ਪਰ ਜਦੋਂ ਅੰਮ੍ਰਿਤਸਰ ਜਦੋਂ ਇੱਕ ਪ੍ਰਾਈਵੇਟ ਅਲਟਰਾਸਾਊਂਡ ਕਰਵਾਇਆ ਸੀਗਾ, ਉਹਦੇ ਦੌਰਾਨ ਸਾਰਾ ਕੁਝ ਪਤਾ ਲੱਗਿਆ। ਫਿਰ ਜਦੋਂ ਉੱਥੇ ਲੈ ਕੇ ਗਏ ਆ ਅੰਮ੍ਰਿਤਸਰ ਹਸਪੀਟਲ 'ਚ ਸਰਕਾਰੀ 'ਚ, ਉੱਥੇ ਸਾਰੇ ਖੁਲਾਸੇ ਹੋਏ ਨੇ ਵੀ ਇਹਦਾ ਅਬੋਰਸ਼ਨ ਹੋਇਆ, ਅਬੋਰਸ਼ਨ ਦੌਰਾਨ ਇਹਦੇ ਅੰਤੜੇ ਕੱਟੇ, ਵੀ ਉਹ ਕਿਸ ਕਿਸ ਵੱਲੋਂ ਕੀਤਾ ਗਿਆ। ਉਹ ਕੁਲਵੰਤ ਕੌਰ ਵੱਲੋਂ ਕੀਤਾ ਗਿਆ ਸੀ, ਜਦ ਕਿ ਰਿਮਾਂਡ 'ਤੇ ਜਸ਼ਨ ਗਿੱਲ ਨੇ ਪੂਰਾ ਦੱਸਿਆ ਕਿ ਇਹਨੇ ਰਿਮਾ ਉਹ ਕੀਤਾ ਸੀ ਅਬੋਰਸ਼ਨ ਕੁਲਵੰਤ ਕੌਰ ਨੇ। ਅੱਜ ਉਹ ਕੁਲਵੰਤ ਕੌਰ ਨੂੰ ਕੋਈ ਅਰੈਸਟ ਨਹੀਂ ਕਰਦਾ, ਨਾ ਕੋਈ ਸ਼ਰੇਆਮ ਘੁੰਮਦੀ ਪਈ ਇਸ ਟਾਈਮ।
ਤਾਂ ਹੁਣ ਤੁਸੀਂ ਕਿਸੇ ਵੱਡੇ ਅਧਿਕਾਰੀ, ਉੱਚ ਅਧਿਕਾਰੀ ਤੱਕ ਪਹੁੰਚ ਕੀਤੀ ਹੈ? ਕਿਉਂਕਿ ਜਿੱਦਾਂ ਪਹਿਲਾਂ ਵੀ ਜਿਹੜਾ ਇੱਕ ਦੋ ਹਜ਼ਾਰ ਉੱਨੀ ਦਾ ਕੇਸ ਸੀ ਉਹਦੇ ਵਿੱਚ ਤੁਸੀਂ ਬਹੁਤ ਮਦਦ ਕੀਤੀ ਆ, ਹੁਣ ਇਹਨਾਂ ਨੂੰ ਵੀ ਤੁਸੀਂ ਸਾਹਮਣੇ ਲੈ ਕੇ ਆਏ ਹੋ, ਤਾਂ ਤੁਹਾਡੇ ਵੱਲੋਂ ਕਿਸੇ ਉੱਚ ਅਧਿਕਾਰੀ ਦੇ ਨਾਲ ਸੰਬੰਧ ਕਾਇਮ ਕੀਤਾ ਗਿਆ ਜਾਂ ਗੱਲਬਾਤ ਕੀਤੀ ਗਈ ਹੈ ਇਸ ਮਾਮਲੇ 'ਚ?
ਦੇਖੋ, ਦਸ ਪੰਜ ਚਾਰ ਅਪ੍ਰੈਲ ਦੀ ਗੱਲ ਹੈ, ਜਿਸ ਟਾਈਮ ਡੀ ਜੀ ਸਾਹਿਬ ਨੂੰ ਮਿਲ ਕੇ ਆਏ ਸੀਗੇ, ਉਸ ਟਾਈਮ ਉਸ ਟਾਈਮ ਦੀ ਗੱਲ ਹੈ। ਉਹ ਕਹਿੰਦੇ ਕਿ ਇਨਸਾਫ ਦਵਾਵਾਂਗੇ, ਪਰ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀਗਾ, ਪਰ ਉਹ ਤੋਂ ਬਾਅਦ ਅਸੀਂ ਮਿਲੇ ਨਹੀਂ। ਉਹ ਤੋਂ ਬਾਅਦ ਪੁਲਿਸ ਇਹਨਾਂ ਨੂੰ ਬੁਲਾਉਂਦੀ ਰਹੀ, ਪੁਲਿਸ ਡਰਦੇ ਜਾਂਦੇ ਨਹੀਂ ਹੈਗੇ। ਮੈਂ ਵੀ ਇੱਕ ਦੋ ਵਾਰ ਗੱਲ ਕੀਤੀ, ਉਹ ਇਗਨੋਰ ਜਿਹਾ ਕਰਤਾ ਉਹਨਾਂ ਨੇ, ਕਹਿੰਦੇ ਜੋ ਤੁਸੀਂ ਕਰਨਾ ਕਰ ਲਓ, ਫਿਰ ਜਾਣਾ ਹੀ ਛੱਡਤਾ ਸੀ। ਅੱਜ ਮੀਡੀਆ ਸਾਹਮਣੇ ਅਸੀਂ ਕੱਲ੍ਹ ਵੀ ਪ੍ਰੈਸ ਕਾਨਫਰੰਸ ਰੱਖੀ ਹੈ ਅਤੇ ਅੱਜ ਮੀਡੀਆ ਰਾਹੀਂ ਅਸੀਂ ਦੱਸਣਾ ਚਾਹੁੰਦੇ ਕਿ ਸਾਡੇ ਨਾਲ ਐਡਾ ਧੱਕਾ ਹੋ ਰਿਹਾ ਹੁਣ। ਅਤੇ ਹੁਣ ਕੱਲ੍ਹ ਮੀਡੀਆ ਰਾਹੀਂ ਪੂਰੇ ਖੁਲਾਸੇ ਕਰਾਂਗੇ। ਜਿਹੜਾ ਡਾਕਟਰ ਡਾਕਟਰ ਦਾ ਜਿਹੜਾ ਕੁਲਵੰਤ ਕੌਰ ਦਾ ਮੁੰਡਾ, ਉਹ ਵੀ ਕਈ ਸਰਕਾਰੀ ਪੋਸਟ 'ਤੇ, ਉਹ ਵੀ ਡਾਕਟਰ ਹੀ ਹੈ, ਇੱਕ ਐਮ ਡੀ ਹੈ। ਉਹਨੇ ਪੂਰਾ ਰੋਲ ਹੈ ਕਿ ਮੇਰੀ ਮਾਂ 'ਤੇ ਪਰਚਾ ਨਾ ਕਰਿਆ ਜਾਵੇ ਅਤੇ ਇਹਨੂੰ ਅਰੈਸਟ ਨਾ ਕੀਤਾ ਜਾਵੇ। ਪੂਰਾ ਦਬਾਅ ਬਣਾ ਕੇ ਰੱਖਿਆ। ਜਿਹੜੇ ਡਾਕਟਰਾਂ ਦੀ ਟੀਮ ਵੱਲੋਂ ਇਹਨਾਂ ਨੂੰ ਦਬਾਅ ਬਣਾਇਆ ਤਿੰਨ ਚਾਰ ਦਿਨ ਪਹਿਲਾਂ ਕਿ ਟੇਬਲ 'ਤੇ ਵੈਪਨ ਰੱਖੇ ਹੋਏ ਸੀਗੇ, ਜਿਹੜਾ ਨੂੰ ਡਰਾਇਆ ਧਮਕਾਇਆ ਵੀ ਕੁਲਵੰਤ ਕੌਰ ਦਾ ਨਾਂ ਨਾ ਨਾ ਤੂੰ ਲੈ, ਜੋ ਤੂੰ ਫੈਸਲਾ ਕਰਨਾ ਕਰ ਲੈ, ਜੋ ਤੈਨੂੰ ਅਸੀਂ ਫੈ ਪੈਸੇ ਦੇ ਦਾਂਗੇ। ਮਤਲਬ ਐਡਾ ਡਰਾ ਧਮਾਇਆ ਇਹਨੂੰ। ਅਤੇ ਜਿਹੜੇ ਅੰਮ੍ਰਿਤਸਰ 'ਚ ਕਹਿੰਦੇ ਤੂੰ ਰਹਿੰਦਾ, ਤੈਨੂੰ ਉੱਥੇ ਵੀ ਤੈਨੂੰ ਮਰਡਰ ਕਰਾਵਾਂਗੇ ਤੇਰਾ, ਜਿੱਥੇ ਮਰਜ਼ੀ ਭੱਜ ਲੈ ਕਹਿੰਦੇ।
ਸੋ ਇਹ ਉਸ ਲਾਚਾਰ ਪਿਓ ਦੀ ਗੱਲਬਾਤ ਹੈ ਜਿਹਦੀ ਧੀ ਦਾ ਜਿਹੜਾ ਪਹਿਲਾਂ ਰੇਪ ਹੁੰਦਾ, ਉਸ ਤੋਂ ਬਾਅਦ ਕਤਲ ਹੋ ਜਾਂਦਾ ਹੈ। ਤਾਂ ਹੁਣ ਉਹ ਇਨਸਾਫ ਦੇ ਲਈ ਦਰ ਦਰ ਦੀਆਂ ਠੋਕਰਾਂ ਕਰ ਰਿਹਾ, ਪਰ ਦੂਜੇ ਪਾਸੇ ਜਿਹੜੀਆਂ ਉਸੇ ਪਿਓ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਕੰਪਰੋਮਾਈਜ਼ ਕਰਨ ਦੀ ਜਿਹੜੀ ਗੱਲ ਹੈ ਉਸ ਨੂੰ ਆਖੀ ਜਾਂਦੀ ਆ। ਤਾਂ ਹੁਣ ਕੱਲ੍ਹ ਜਿਹੜੀ ਹੈ ਇੱਕ ਪ੍ਰੈਸ ਕਾਨਫਰੰਸ ਹੋਣ ਵਾਲੀ ਆ, ਜਿਸ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਉਹ ਵੱਡੇ ਖੁਲਾਸੇ ਕਰਨਗੇ। ਉਹਨਾਂ ਦੇ ਵੱਲੋਂ ਜਿਹੜੀ ਗੱਲ ਇਹ ਆਖੀ ਗਈ ਆ। ਤਾਂ ਹੁਣ ਕੱਲ੍ਹ ਦੀ ਜਿਹੜੀ ਉਡੀਕ ਆ ਕਿ ਕੱਲ੍ਹ ਪੀਸੀ ਦੇ ਵਿੱਚ ਕਿਹੜੇ ਵੱਡੇ ਖੁਲਾਸੇ ਹੋਣਗੇ। ਹਾਲਾਂਕਿ ਉਹਨਾਂ ਨੇ ਕਿਹਾ ਹੈ ਕਿ ਬਾਰ-ਬਾਰ ਜਿਹੜਾ ਦਬਾਅ ਬਣਾਇਆ ਜਾ ਰਿਹਾ, ਜਿਹੜੀ ਡਾਕਟਰ ਕੁਲਵੰਤ ਕੌਰ ਹੈ, ਹਾਲਾਂਕਿ ਡਾਕਟਰ ਨਹੀਂ ਕਹਿ ਸਕਦੇ ਕਿਉਂਕਿ ਅਬੋਰਸ਼ਨ ਦਾ ਜਿਹੜਾ ਇਲਜ਼ਾਮ ਹੈ ਉਸ ਡਾਕਟਰ ਦੇ ਉੱਪਰ ਹੈ, ਉਸ ਨੂੰ ਡਾਕਟਰ ਨਹੀਂ ਕਹਿ ਸਕਦੇ ਕਿਉਂਕਿ ਇੱਕ ਬੱਚੇ ਦੀ ਜਾਨ ਲੈਣੀ, ਇੱਕ ਮਾਂ ਦੀ ਜਾਨ ਲੈਣੀ ਜਿਹੜਾ ਆ ਇੱਕ ਸੰਗੀਨ ਜੁਰਮ ਹੈ। ਪਹਿਲਾਂ ਵੀ ਜੇ ਅਸੀਂ ਗੱਲ ਕਰੀਏ ਕਿ ਜਿੱਥੇ ਵੀ ਇੱਦਾਂ ਦੇ ਅਲਟਰਾਸਾਊਂਡ ਹੁੰਦੇ ਆ ਤਾਂ ਉੱਥੇ ਵੀ ਲਿਖਿਆ ਹੁੰਦਾ ਕਿ ਬੱਚੇ ਦੀ ਜਾਂਚ ਕਰਵਾਉਣਾ ਕਾਨੂੰਨੀ ਜੁਰਮ ਹੈ ਜਾਂ ਫਿਰ ਇੱਦਾਂ ਦੇ ਕੰਮ ਕਰਨਾ ਕਾਨੂੰਨੀ ਜੁਰਮ ਹੈ। ਤਾਂ ਫਿਰ ਇਹ ਡਾਕਟਰ ਜਿਹੜੀ ਕੁਲਵੰਤ ਕੌਰ ਆ ਉਸ ਦਾ ਨਾਮ ਐਫ ਆਈ ਆਰ ਦੇ ਵਿੱਚ ਕਿਉਂ ਨਹੀਂ ਦਰਜ ਹੋਇਆ? ਇਹ ਵੱਡੇ ਸਵਾਲ ਖੜੇ ਹੋ ਰਹੇ ਨੇ। ਹੁਣ ਅੱਗੇ ਦੀ ਕੀ ਜਾਂਚ ਹੋਵੇਗੀ, ਕੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਉਸ ਦਾ ਨਾਮ ਹੈ ਜਿਹੜਾ ਸ਼ਾਮਲ ਕੀਤਾ ਜਾਵੇਗਾ, ਇਹ ਜਾਂਚ ਦਾ ਵਿਸ਼ਾ ਹੋਵੇਗਾ।